ਦਸ਼ਮੇਸ਼ ਕਲੱਬ ਟਿੱਬਾ ਵੱਲੋਂ ਦਸ਼ਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪ੍ਰਵਾਸੀ ਭਾਰਤੀ ਇਲਾਕਾ ਗ੍ਰਾਮ ਪੰਚਾਇਤ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਦੋ ਰੋਜ਼ਾ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ। ਟੂਰਨਾਮੈਂਟ ਵਿੱਚ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਵਜੋਂ ਆਪ ਦੇ ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਅਰਜੁਨ ਐਵਾਰਡੀ ਪੁੱਜੇ, ਜਿਨ੍ਹਾਂ ਨੇ ਖਿਡਾਰੀਆਂ ਨੂੰ ਆਸ਼ੀਰਵਾਦ ਦਿੰਦਿਆਂ ਦਸ਼ਮੇਸ਼ ਕਲੱਬ ਟਿੱਬਾ ਵੱਲੋਂ ਕਰਵਾਏ ਗਏ ਕਬੱਡੀ ਟੂਰਨਾਮੈਂਟ ਦੀ ਸ਼ਲਾਘਾ ਕੀਤੀ। ਸੱਤਰ ਕਿਲੋ ਭਾਰ ਵਰਗ ਦੀਆਂ ਛੱਬੀ ਟੀਮਾਂ ਨੇ ਭਾਗ ਲਿਆ। ਫਾਈਨਲ ਮੈਚ ਵਿੱਚ ਕਾਲਾ ਸੰਘਿਆ ਰਾਇਲ ਕੈਫੇ ਅਤੇ ਅਮਨ ਕਬੱਡੀ ਕਲੱਬ ਟਿੱਬਾ ਵਿਚਕਾਰ ਹੋਇਆ, ਜਿਸ ਵਿੱਚ ਕਾਲਾ ਸੰਘਿਆ ਦੀ ਟੀਮ ਜੇਤੂ ਰਹੀ। ਆਲ ਓਪਨ ਕਲੱਬ ਕਬੱਡੀ ਦੀਆਂ ਚਾਰ ਟੀਮਾਂ ਨੇ ਭਾਗ ਲਿਆ। ਫਾਈਨਲ ਮੈਚ ਅਮਨ ਕਲੱਬ ਟਿੱਬਾ ਅਤੇ ਫਗਵਾੜਾ ਦੇ ਵਿਚਕਾਰ ਹੋਇਆ। ਜ਼ਬਰਦਸਤ ਮੁਕਾਬਲੇ ਵਿੱਚ ਫਗਵਾੜਾ ਜੇਤੂ ਰਿਹਾ। ਜੇਤੂ ਟੀਮਾਂ ਨੂੰ ਸਰਪੰਚ ਜਸਪ੍ਰੀਤ ਕੌਰ, ਸਰਪ੍ਰਸਤ ਅਮਰਜੀਤ ਸਿੰਘ, ਕਲੱਬ ਦੇ ਪ੍ਰਧਾਨ ਬਲਦੇਵ ਸਿੰਘ ਖਾਲਸਾ, ਐਸਡੀਓ ਸੁਖਦੇਵ ਸਿੰਘ, ਮਾਸਟਰ ਜਸਵਿੰਦਰ ਸਿੰਘ, ਸਕੱਤਰ ਮਾਸਟਰ ਮਨਪ੍ਰੀਤ ਸਿੰਘ, ਸੁਰਜੀਤ ਸਿੰਘ, ਡਾਕਟਰ ਸਤਬੀਰ ਸਿੰਘ ਅਤੇ ਹੋਰ ਟੂਰਨਾਮੈਂਟ ਕਮੇਟੀ ਪ੍ਰਬੰਧਕਾਂ ਵੱਲੋਂ ਕਬੱਡੀ ਕੱਪ ਅਤੇ ਨਕਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਔਰ ਸਾਹਮਣੇ ਸੇਠ ਦੀ ਪਾਈ ਹੋ ਰੇਡ, ਦੂਜੇ ਪਾਸੇ ਕਹਿੰਦੇ ਵੀ ਇਧਰਲੇ ਪਾਸੇ ਗੱਗੂ ਕੋਸ਼ਿਸ਼ ਕਰਦਾ ਹੋਇਆ ਪਾਈ ਹੋਰ ਟਿੱਬੇ ਵਾਲੇ ਸੇਠ ਦੀ। ਹੱਟ ਪਿੱਛੇ, ਹੱਟ ਪਿੱਛੇ, ਹੱਟ ਪਿੱਛੇ ਔਰ ਪਾਈ ਹੋ ਰੇਡ। ਆ ਨੰਬਰ ਤੇ ਨੰਬਰ ਤੇ ਨੰਬਰ ਤੇ ਮੱਲੀ ਸਾਹਿਬ ਕੀ ਖਿਆਲ ਹੈ? ਆ ਨੰਬਰ ਕਹਿੰਦੇ ਫਿਰ ਇਹ ਕਾਲੇ ਸਿੰਘ ਵਾਲਾ ਕਹਿੰਦੇ ਇਹ ਪਿਆਰ ਨਾਲ ਦੁਨੀਆ ਕਹਿੰਦੇ ਗੱਗੂ ਕਹਿੰਦੀ ਹੈ ਆਪਣੀ ਟੀਮ ਲਈ ਜੋੜਦਾ ਹੈ। ਅਗਲੀ ਰੇਡ ਪਾਉਣਾ ਤੇ ਸਾਹਮਣੇ।
ਲੋਗੜ ਔਰ ਅਗਲੀ ਕਬੱਡੀ ਦੇਖੋ ਮੈਦਾਨ ਦੇ ਵਿੱਚ। ਅੱਜ ਜਦੋਂ ਧੁੰਦ ਪਈ ਹੋਈ ਸੀ, ਅਸੀਂ ਅਰਦਾਸ ਕੀਤੀ, ਸੱਚੇ ਪਾਤਸ਼ਾਹ ਅਪਾਰ ਕਿਰਪਾ ਕਰਦੇ। ਅੱਜ ਉਸ ਗਰਾਊਂਡ ਵਿੱਚ, ਉਸ ਨਗਰ ਦੇ ਵਿੱਚ ਜਿਹੜੇ ਹੈ ਮੈਚ ਹੋਣ ਜਾ ਰਹੇ ਹੈ, ਜਿਹੜਾ ਉੱਨੀ ਸੌ ਚੌਂਹਠ ਤੋਂ ਵੀ ਪਹਿਲਾਂ ਤੋਂ ਜਿਹੜਾ ਹੈ ਇਸ ਮਾਂ ਖੇਡ ਕਬੱਡੀ ਲਈ ਮਸ਼ਹੂਰ ਹੈ, ਟਿੱਬਾ, ਜ਼ਿਲ੍ਹਾ ਕਪੂਰਥਲਾ ਹੈ। ਲਓ ਵੇਖੋ ਸਾਹਮਣੇ ਬਿਲਕੁਲ ਦਾਇਰੇ ਦੇ ਨਾਲ ਨਾਲ ਮੁਕਾਬਲਾ ਚੱਲਦਾ ਹੋਇਆ। ਆ ਵੀ ਅਮਨ, ਦੇਖ ਸਾਹਮਣੇ ਅਗਲੀ ਕਬੱਡੀ ਪਾਊ।
ਗਹਿਲਾਂ ਵਾਲਾ ਇਕਬਾਲ ਇਸ ਲਈ ਕਹਿੰਦੇ ਤਗੜਾ ਨੰਬਰ ਜਿਹੜਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਹਾਂ, ਲਸਾਰਾ ਪਿੰਡ ਆ ਇਸ ਨੌਜਵਾਨ ਦਾ ਮੇਰੇ ਵੀਰੋ, ਆਸ਼ੂ ਨਾਮ ਹੈ। ਲਸਾਰੇ ਦੀ ਧਰਤੀ ਨੇ ਵੀ ਦੁਨੀਆ ਦੇ ਧੁਰੰਧਰ ਖਿਡਾਰੀ ਨੂੰ ਜਨਮ ਦਿੱਤਾ ਹੈ। ਅੱਜ ਕਹਿੰਦੇ ਟਿੱਬੇ ਪਿੰਡ ਦੇ ਵਿੱਚ ਰੌਣਕਾਂ ਲੱਗੀਆਂ ਨੇ।
ਬੈਸਟ ਰੇਡਰ ਵਾਲੀ ਮੋਹਰਾ ਨਸਲ ਦੀ ਝੋਟੀ ਆ ਗਈ ਹੈ। ਸੁੱਖਾ ਖੋਸਾ ਕੈਨੇਡਾ, ਕਰਮਜੀਤ ਸੰਘੇੜਾ ਕੈਨੇਡਾ, ਜੋਤੀ ਸਮਰਾ ਕੈਨੇਡਾ, ਸਨੀ ਗਰੇਵਾਲ ਕੈਨੇਡਾ। ਇਹ ਬੈਸਟ ਰੇਡਰ ਨੂੰ ਮੋਹਰਾ ਨਸਲ ਦੀ ਝੋਟੀ ਦਿੱਤੀ ਆ ਗਈ ਹੈ। ਰਤਨ ਸਿੰਘ ਰਤੂ ਟਿੱਬਾ, ਕਬੱਡੀ ਦਾ ਮਹਾਨ ਖਿਡਾਰੀ, ਲੈਜੈਂਡ ਕਬੱਡੀ ਖਿਡਾਰੀ ਇਸੇ ਪਿੰਡ ਦਾ, ਜਿਹਨਾਂ ਨੇ ਟਿੱਬੇ ਦਾ ਬਹੁਤ ਵੱਡਾ ਰੁਤਬਾ ਬਣਾਇਆ ਹੈ, ਜਿਹੜੇ ਕਮੂਸੇ ਮਾਰ ਜਾਂਦਾ ਹੈ।
ਚਲੋ ਜੀ, ਇੱਕ ਮਿੰਟ।
ਇਸ ਵੇਲੇ ਜੋ ਝੋਟੀ
ਬੰਟੀ ਨੇ ਆਪਣੇ ਸਾਰੇ ਖੇਡ ਪ੍ਰਮੋਟਰਾਂ ਨੂੰ ਨਾਲ ਲੈ ਕੇ ਐਲਾਨ ਕਰ ਦਿੱਤਾ ਹੈ ਵੀ ਥਾਰ ਰੌਕਸ ਗੱਡੀ ਦਿੱਤੀ ਜਾਵੇਗੀ। ਲਓ।
ਮਾੜਾ ਜਿਹਾ ਰੋਕਿਓ ਜੀ, ਰੋਕਿਓ ਜੀ। ਹਾਂਜੀ, ਸਾਰੇ ਸਾਥੀ ਕਿਰਪਾ ਧਿਆਨ ਦੇਣ, ਜਿਨ੍ਹਾਂ ਸਾਥੀਆਂ ਨੇ ਸਾਨੂੰ ਵਿਸ਼ੇਸ਼ ਸਹਿਯੋਗ ਦਿੱਤਾ ਆ। Sir Baljit Singh S D car hub, ਉਹ ਕਿਰਪਾ ਆਪਣਾ ਸਨਮਾਨ ਲੈ ਲੈਣ। ਮਾਸਟਰ ਜਤਿੰਦਰ ਸਿੰਘ ਸ਼ੈਲੀ ਸਾਹਿਬ, ਬੇਨਤੀ ਹੈ ਕਿ ਆਪਣਾ ਸਨਮਾਨ ਲੈ ਲਿਓ। ਸੰਤੋਖ ਸਿੰਘ ਯੂਕੇ, ਉਹ ਵੀ ਆਪਣੇ ਸਨਮਾਨ ਲੈ ਲੈਣ। ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ। ਨਰਿੰਦਰ ਸਿੰਘ ਯੂਏਈ, ਰੂਬਲ ਜਾਂ ਦੂਜੇ ਪੁਲਿਸ ਦੇ ਸਾਡੇ ਕਿਰਪਾਲ ਜੀ, ਕੋਈ ਸਾਥੀ ਆ ਜਾਣ, ਨਰਿੰਦਰ ਸਿੰਘ ਉਹਨਾਂ ਦੀ ਵਿਸ਼ੇਸ਼ ਟਰੋਫੀ ਲੈ ਲੈਣ।
ਪ੍ਰੋਫੈਸਰ ਮੱਖਣ ਸਿੰਘ ਜੀ ਹਕੀਮਪੁਰ ਸਾਹਿਬ।
ਮੁਜ਼ਾਹਰਾ, ਆਪਣੀ ਮਿਹਨਤ ਦੀ ਰੰਗਤ ਇਸ ਗਰਾਊਂਡ ਦੇ ਵਿੱਚ ਤੁਹਾਨੂੰ ਬਹੁਤ ਜਲਦੀ ਦਿਖਾਉਣ ਜਾ ਰਹੇ ਨੇ। ਇੱਕ ਸਕਿੰਟ ਵਿੱਚ ਇੱਕ ਡੰਡ ਮਾਰਨਾ ਕੋਈ
ਸਪੇਨ ਤੋਂ ਇਕਵੰਜਾ ਇਕਵੰਜਾ ਸੌ ਰੁਪਈਆ ਦੇ ਕੇ ਉਹਨਾਂ ਕਲੱਬ ਦਾ ਮਾਣ ਵਧਾਇਆ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਉਹ ਵੀ ਟਿੱਬਾ ਮੈਰਾਥਨ ਦੌੜਾਕ ਨੇ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ। ਇਹ ਹਰਕਮਲ ਸੱਜਣ ਸਿੰਘ ਚੀਮਾ ਜੀ ਨੂੰ ਬੇਨਤੀ ਕਰਦਾ ਕਿ ਉਹ ਨਾਲ ਪੰਚਾਇਤ ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ ਤੇ ਸਾਡੇ ਕਲੱਬ ਦੇ ਪ੍ਰਧਾਨ ਸਾਹਿਬਾਨ ਤੇ ਬਾਕੀ ਮੈਂਬਰ ਜਿਹੜੇ ਆ ਉਹ ਨਾਲ ਇਹਨਾਂ ਦਾ ਸਨਮਾਨ ਕਰਨਗੇ। ਇਸੇ ਤਰ੍ਹਾਂ ਮਹਿੰਦਰ ਲਾਲ ਜੀ ਮੈਰਾਥਨ ਦੌੜਾਕ, ਬਜ਼ੁਰਗ ਮੈਰਾਥਨ ਦੌੜਾਕ ਟਿੱਬੇ ਦੇ
ਜੀ।
ਹੈਲੋ
ਹੈਲੋ ਭਾਜੀ ਆਜੋ।
Mike to ground.
Hello ਉਧਰ
ਬਸ ਜੀ, ਇੱਕੋ ਹੀ ਮਿੰਟ ਲੈਣਾ ਜੀ। ਇਹ ਜਿਹੜੇ ਕਲੱਬਾਂ ਦੀਆਂ ਟੀਮਾਂ ਦੀਆਂ ਟਾਈਆਂ ਪੈਣ ਜਾ ਰਹੀਆਂ ਜੀ, ਸਿਰਫ ਇੱਕੋ ਹੀ ਮਿੰਟ ਲੈਣਾ।
ਆਉਣ ਦੇ ਫੁੱਲ ਸਹੀ ਪਲੀਜ਼ ਸਰਦਾਰ ਟੀਮਾਂ ਸੱਦਣਗੀਆਂ ਮੇਰਾ ਵੀ। ਅਗਲੀਆਂ ਟੀਮਾਂ।
ਲਓ ਜੀ, ਇੱਕ ਟੀਮ ਆ ਗਈ ਹੈ ਟਿੱਬੇ ਦੀ ਟੀਮ, ਸਵਰਗਵਾਸੀ ਅਮਨਦੀਪ ਕਬੱਡੀ ਕਲੱਬ ਟਿੱਬਾ। ਇਹ ਟੀਮ ਜਲਦੀ ਨਾਲ ਗਰਾਊਂਡ।
ਗਈ ਹੈ ਉਧਰ ਨੇਕਾ ਸੰਦਰ ਯੂਕੇ, ਸੋਨੂ ਸਰਪੰਚ ਖਾਨੋਵਾਲ ਤੇ ਨਾਲ ਬਿੱਟੂ ਬਿਹਾਰੀਪੁਰ ਜੀ ਪੁੱਜੇ ਆ।
Baba Bhag Singh kabaddi club Hastings New Zealand, ਜੋ ਪਹਿਲਾ ਮੈਚ ਹੋਇਆ ਸੀਗਾ ਉਹਦੇ ਵਿੱਚ ਉਹ ਮੈਚ ਲੂਜ਼ ਕਰ ਗਏ ਆ, ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ।
ਆ ਸ਼ਾਮ ਲੋ।
ਬਾਬਾ ਭਾਗ ਸਿੰਘ ਕਬੱਡੀ ਕਲੱਬ ਹੇਸਟਿੰਗ ਨਿਊਜ਼ੀਲੈਂਡ ਜੋ
ਫਿਰ ਇਹ ਬਾਗੜੀਆਂ ਵਾਲੇ ਕਾਲੇ ਦੇ ਨਾਲ ਖੇਡਿਆ ਮੇਰੇ ਮਿੱਤਰੋ। ਬਾਗੜੀਆਂ ਵਾਲਾ ਕਾਲਾ ਵੱਡਾ ਪ੍ਰਮੋਟਰ ਹੈ, ਵੱਡੀ ਚੈਂਪੀਅਨਸ਼ਿਪ ਕਰਾਉਣੀ ਹੈ। ਉਧਰ ਕਹਿੰਦੇ ਖਾਨੋਵਾਲ ਦੇ ਕੱਪ ਦੀਆਂ ਵੀ ਜਲਦ ਤਰੀਕਾਂ ਅਨਾਉਂਸ ਕੀਤੀਆਂ ਜਾਣਗੀਆਂ। ਹੁਣ ਸੰਦਰ ਨੇਕਾ ਸੰਦਰ, ਛੋਟੀ ਬਾਗੜੀ, ਲੱਖਾ ਸਿੱਧਵਾਂ, ਸ਼ੀਰਾ ਨੱਥੂ ਚਾਲ।
ਆ ਕਹਿੰਦੇ ਬਤੋਤਾ ਰੋਪੜ ਵਾਲਾ ਕਬੱਡੀ ਪਾ ਰਿਹਾ ਹੈ। ਲਓ ਚਾਰ ਜਾਫੀ ਖੜੇ ਐ, ਪੱਟਾਂ ਦੇ ਥਾਪੀਆਂ ਮਾਰਦੇ ਆ।
ਏ ਆ ਚੱਕ, ਆ ਚੱਕ, ਆ ਚੱਕ, ਆ ਆ ਹਾਏ ਉਹ ਮੇਰੇ ਰੱਬਾ, ਹਾਇਓ ਮੇਰਾ ਰੱਬਾ, ਹਾਇਓ ਮੇਰਾ ਰੱਬਾ, ਉਹ ਟਿੱਬੇ 'ਚ ਥਾੜ ਥਾੜ ਦੀ ਆਵਾਜ਼ ਆਉਂਦੀ ਹੈ, ਉਹ ਟਿੱਬੇ ਵਿੱਚ ਥਾਪੀਆਂ ਦੀ ਆਵਾਜ਼ ਆਉਂਦੀ ਹੈ।
ਆਹ ਵੱਡੇ ਪਿਆਰ ਵੀ ਦਿੱਤੇ ਜਾਣੇ ਆ। ਹਾਂ ਕਹਿੰਦੇ ਰੋਪੜੀਆ ਕਬੱਡੀ ਪਾ ਰਿਹਾ। ਹਾਏ ਹਾਂ ਕਹਿੰਦੇ ਕਮਾਲ ਹੋਈ ਜਾਂਦੀ ਹੈ। ਹਾਂ ਹਰਦਾਸੇ ਵਾਲਿਆ, ਅੱਜ ਤਾਂ ਗੱਲ ਸਿਰੇ ਲੱਗੀ ਹੋਈ ਹੈ। ਪੁਆਇੰਟ ਜਾਫੀ ਦੇ ਖਾਤੇ ਦੇ ਵਿੱਚ ਗਿਆ ਐਮਸੀ ਕਹਿੰਦਾ। ਲਾ ਜੀ ਉੱਨੀ ਜਨਵਰੀ ਉਹਦੇ ਉੱਨੀ
ਵੇਟ ਕਰੋ ਜੀ।
ਇਹ ਤਾਂ ਵੀ ਦੇ ਖਿਡਾਰੀਆਂ ਲਈ, ਪ੍ਰਬੰਧਕ ਕਮੇਟੀ ਲਈ, ਐਨਆਰਆਈ ਭਰਾਵਾਂ ਲਈ ਤਾੜੀਆਂ ਜ਼ੋਰ ਨਾਲ ਮਾਰ ਦਿਓ। ਸਾਰੀ ਸੰਗਤ ਖੁਸ਼ ਹੈ।
ਵਾਹ ਬਈ ਵਾਹ, ਮੈਨੂੰ ਲੱਗਦਾ ਵਾ ਕਮਲ ਨੇ ਵੀ ਅਮਰੀਕਾ ਦੇ ਵਿੱਚ ਤਾੜੀਆਂ ਸਾਥੀਆਂ ਨਾਲ ਮਾਰੀਆਂ ਹੋਣਗੀਆਂ। ਇਧਰਲੇ ਪਾਸੇ ਸਾਡਾ ਆਹ ਦੇਖਦਾ ਵੀ ਸਾਹਮਣੇ ਪਈ ਹੋਈ ਰੇਡ ਦੇ ਉੱਪਰ ਆਉਂਦਾ ਸ਼ੂਕ ਦਾ ਕੌਣ ਆਉਂਦਾ ਮਨ?
ਫੁੱਲ ਫੁੱਲ ਟੁੱਕ ਟੁੱਕ ਹੈ ਤਗੜਾ ਨੰਬਰ ਜੋੜਦਾ ਹੋਇਆ।
ਹਾਂ।
ਉਧਰ ਰੋਜ਼ ਭਿੰਡਰ ਕਹਿੰਦਾ ਵੀ ਭਿੰਡਰਾਂ ਦੇ ਵਿੱਚ ਚੌਵੀ ਜਨਵਰੀ ਨੂੰ ਮੇਜਰ ਲੀਗ ਖੇਡੂਗੀ। ਆਹ ਰੋਜ਼ ਭਿੰਡਰ ਵੀ ਪੁੱਜਿਆ ਹੋਇਆ। ਇਹ ਵੀ ਕਹਿੰਦੇ ਸ਼ੌਂਕੀ ਹੈ, ਸ਼ਦਾਈ ਹੈ, ਐਨ ਫਿਲਮੀ ਐਕਟਰਾਂ ਵਰਗਾ ਮੁੰਡਾ, ਕਹਿੰਦੇ ਖੇਡ ਕਬੱਡੀ ਦੇ ਖਿਡਾਰੀ ਦਾ ਵੱਡਾ ਪਿਆਰ ਰੱਖਦਾ ਹੈ। ਰਾਜ ਭਿੰਡਰ ਦਾ ਵੀ ਧੰਨਵਾਦ ਹੈ। ਬਾਜਵਾ ਵਾਲਾ ਸੁੱਖਾ ਕਬੱਡੀ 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 ਕਰਦਾ ਹੋਇਆ ਅੱਜ ਵਰਲਡ ਕੱਪ ਦੇ ਅਮਨ ਦੀਆਂ ਯਾਦਾਂ ਨੇ, ਅਮਨ ਦੀਆਂ। ਆਹ ਸਿਰਾ ਓਏ ਮੁੰਡਿਆ ਦਾ ਕਮਾਲ ਦਾ ਮਾਰਿਆ। ਆਹ ਵੇਖ ਲਿਆ ਵੀ ਮਨੀ ਤੇ ਜੋਤਾ ਏ ਏ ਏ ਏ ਸਿਰਾ ਓਏ ਨੌਜਵਾਨ। ਜੇ ਮੁੰਡੇ ਦੀ ਕੋਸ਼ਿਸ਼ ਵਧੀਆ ਲੱਗੀ, ਤਾੜੀਆਂ ਮਾਰ ਦਿਓ ਯਾਰ। ਉਹ ਕਹਿੰਦਾ ਵੀ ਇੱਕ ਪੱਚੀ ਦੀ ਮੇਰੀ ਹੋ ਗਈ, ਉਹ ਕਹਿੰਦਾ ਨਾ ਮੈਂ ਤੇ ਇੱਕ ਪੰਤਾਲੀ ਤੋਂ ਘੱਟ ਦੇਣੀ ਨਹੀਂ। ਸਾਹਮਣੇ ਜਿਹੜੇ ਕਹਿੰਦੇ ਸੌਦਾ ਕਰਾਉਣ ਦੇ ਵਿੱਚ ਹੁੰਦੇ ਆ, ਉਹਨਾਂ ਦਾ ਵੀ ਜ਼ੋਰ ਲੱਗਦਾ, ਪਰ ਇੱਥੇ ਰੀਅਲ ਜ਼ੋਰ ਲੱਗਣਾ ਤੇ ਫੇਰ ਹੀ ਅੱਜ ਮੱਝ ਜਿੱਤੀ ਜਾਣੀ ਹੈ, ਫੇਰ ਹੀ ਅੱਜ ਮੱਝ ਜਿੱਤੀ ਜਾਣੀ ਹੈ। ਜਿਹੜੇ ਅੱਧ ਰਿੜਕੇ ਦਾ ਛੰਨਾ ਮੂੰਹ ਨੂੰ ਲਾਉਂਦੇ ਨੇ, ਥਾਪੀ ਮਾਰ।
ਇਹ ਵੀ ਟੀਮ ਜੇਤੂ ਰਹੀ ਹੈ।
ਸੁੱਖੀ ਜੀ ਆ ਜਾਓ, ਕਲੀਅਰ ਕਰ ਲਈਏ।
ਸਰਪੰਚ ਜੱਟ ਦਾ ਵੀ ਆਏ ਆ, ਉਹਨਾਂ ਦਾ ਵੀ ਬਹੁਤ ਬਹੁਤ।
ਹਾਂਜੀ, ਹੈਲੋ ਹੈਲੋ, ਪਲੀਜ਼ ਇੱਕ ਮਿੰਟ। ਸਾਡੇ ਦਰਮਿਆਨ ਸਰਦਾਰ ਅਵਤਾਰ ਸਿੰਘ ਬੀਡੀਪੀਓ ਸੁਲਤਾਨਪੁਰ ਲੋਧੀ ਤੇ ਸੁੱਚਾ ਸਿੰਘ ਜਰਮਨ ਪ੍ਰਧਾਨ।
ਅੱਜ ਦਾ ਪਹਿਲਾ ਪ੍ਰਾਈਜ਼ ਹਿੱਤ ਚੁੱਕੀ ਹੈ ਮਾਨ।
ਸੁਖਦੇਵ ਸਿੰਘ, ਸਾਬਕਾ ਐਸਡੀਓ ਅਮਰਜੀਤ ਸਿੰਘ ਜੇਈ ਸਾਹਿਬ, ਜਿਹੜੇ ਸਰਪ੍ਰਸਤ ਨੇ ਦਸ਼ਮੇਸ਼ ਕਲੱਬ ਦੇ, ਸਰਪੰਚ ਅਮਰਕੋਟ ਬਲਵਿੰਦਰ ਸਿੰਘ ਬੱਗਾ ਜੀ ਔਰ ਸੁਖਵਿੰਦਰ ਸਿੰਘ ਸੋਮ ਠੱਟੇ ਦੇ ਸਰਪੰਚ, ਇਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ।
ਔਰ ਔਰ ਸਮੁੱਚੀ ਟੀਮ, ਮੈਂ ਉਹਨਾਂ ਦਾ ਧੰਨਵਾਦੀ ਹਾਂ, ਮੈਨੂੰ ਇੱਥੇ ਯਾਦ ਕੀਤਾ ਔਰ ਇੰਨਾ ਵਧੀਆ ਟੂਰਨਾਮੈਂਟ ਦੇਖਣ ਦਾ ਮੌਕਾ ਬਣੇ ਦਿੱਤਾ। ਮੈਂ ਹਰ ਸਟੇਜ ਤੋਂ, ਹਰ ਮੰਚ ਤੋਂ ਅਕਸਰ ਗੱਲ ਕਰਦਾ ਕਿ ਜੇ ਨਸ਼ਿਆਂ ਦਾ ਕਲੰਕ ਲਾਹਣਾ ਪੰਜਾਬ ਦੇ ਸਿਰ ਤੋਂ, ਤੇ ਬੱਚਿਆਂ ਨੂੰ ਪੜ੍ਹਾਈ ਤੇ ਖੇਡਾਂ ਵਾਲੇ ਪਾਸੇ ਪਾ ਦਿਓ। ਤੇ ਮੈਂ ਸਮਝਦਾ ਕਿ ਜਿਹੜਾ ਪਿੰਡ ਟਿੱਬਾ, ਇਹ ਮੇਰੀ ਸੋਚ ਦੇ ਜਿਸ ਤਰ੍ਹਾਂ ਦੀ ਮੇਰੀ ਸੋਚ ਹੈ, ਇਹ ਪਹਿਲਾਂ ਹੀ ਉਸ ਸੋਚ ਨੂੰ ਅਪਣਾਈ ਬੈਠਾ ਹੈ। ਇੱਥੇ ਦੀ ਸੰਗਤ, ਇੱਥੇ ਦੇ ਲੋਕ ਬਹੁਤ ਪੜ੍ਹੇ ਲਿਖੇ ਤੇ ਖੇਡਾਂ ਦੇ ਵਿੱਚ ਤੇ ਤੁਹਾਨੂੰ ਪਤਾ ਹੀ ਹੈ ਕਿ ਸਰਦਾਰ ਰਤਨ ਸਿੰਘ ਜੀ ਰੱਤੂ ਹੋਣਾਂ ਤੋਂ ਲੈ ਕੇ ਹੁਣ ਤੱਕ ਕਮਲ ਟਿੱਬਾ ਤੱਕ ਕਿੰਨੇ ਖਿਡਾਰੀ ਪੈਦਾ ਹੋਏ ਨੇ। ਮੈਂ ਸਾਰਿਆਂ ਦੇ ਨਾਂ ਨਹੀਂ ਲੈ ਸਕਾਂਗਾ ਕਿਉਂਕਿ ਠੰਡ ਵੀ ਹੋ ਗਈ ਹੈ ਤੇ ਜ਼ਿਆਦਾ ਲੰਬਾ ਲੈਕਚਰ ਠੀਕ ਨਹੀਂ ਹੈ। ਸੋ ਇੰਨੇ ਖਿਡਾਰੀ ਪੈਦਾ ਹੋਏ ਨੇ। ਸੋ ਜਿੱਥੇ ਪੜ੍ਹਾਈ ਤੇ ਖੇਡਾਂ ਦਾ ਸੁਮੇਲ ਹੈ, ਤੇ ਮੈਂ ਸਮਝਦਾ ਉੱਥੇ ਕਦੇ ਵੀ ਨਸ਼ਾ ਨਹੀਂ ਆ ਸਕਦਾ। ਔਰ ਇਹ ਮੈਨੂੰ ਖੁਸ਼ੀ ਹੈ ਕਿ ਇਸ ਸੁਮੇਲ ਨੇ ਟਿੱਬੇ ਪਿੰਡ ਨੂੰ ਨਸ਼ਾ ਰਹਿਤ ਰੱਖਿਆ। ਔਰ ਮੇਰੀ ਜਿੱਥੋਂ ਤੱਕ ਜਾਣਕਾਰੀ ਹੈ ਕਿ ਕੋਈ ਵੀ ਆਦਮੀ ਉਹੋ ਜਿਹਾ ਗੰਦਾ ਨਸ਼ਾ ਨਹੀਂ ਲੈਂਦਾ ਜਿਹੜੇ ਕਰਕੇ ਸਾਡੇ ਪੰਜਾਬ ਤੇ ਕਲੰਕ ਲੱਗਾ। ਸੋ ਮੈਂ ਇਹਨਾਂ ਨੂੰ ਵਧਾਈ ਦਿੰਦਾ। ਇਸ ਪਿੰਡ ਦੇ ਵਿੱਚ ਕਬੱਡੀ ਤੋਂ ਇਲਾਵਾ ਹਾਕੀ ਜਿਹੜੀ ਹੈ, ਉਹਦੀ ਵੀ ਖੇਡ 'ਚ ਬਹੁਤ ਇੰਟਰਸਟ ਹੈ, ਪਰ ਪਤਾ ਨਹੀਂ ਕੁਝ ਕਾਰਨਾਂ ਕਰਕੇ ਅਸੀਂ ਉਸ 'ਚ ਜੇ ਪਿੱਛੇ ਹਾਂ। ਜਿਸ ਤਰ੍ਹਾਂ ਇਹ ਟੂਰਨਾਮੈਂਟ ਬੜੇ ਸਾਲਾਂ ਬਾਅਦ ਸ਼ੁਰੂ ਹੋਇਆ ਤੇ ਹਾਕੀ ਵੀ ਜਿਹੜੀ ਹੈ ਉਹ ਥੋੜੀ ਮੱਠੀ ਪੈ ਗਈ ਹੈ, ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਨਾ ਕਿ ਇਹ ਦੋਨੇ ਗੇਮਾਂ ਜਿਹੜੀਆਂ ਨੇ, ਇਹਨੂੰ ਅਸੀਂ ਐ ਪੂਰਾ ਸਾਥ ਦਿਆਂਗੇ ਤੇ ਪਹਿਲਾਂ ਵਾਲੀਆਂ ਜਿਹੜੀਆਂ ਰੌਣਕਾਂ ਨੇ ਇਸ ਮੈਦਾਨ ਦੀਆਂ, ਉਹਨੂੰ ਵਾਪਸ ਲੈ ਕੇ ਆਵਾਂਗੇ। ਇਸ ਤੋਂ ਇਲਾਵਾ ਇਸ ਪਿੰਡ ਵਾਸਤੇ, ਕਿਉਂਕਿ ਪੜ੍ਹਿਆ ਲਿਖਿਆ ਪਿੰਡ ਹੈ, ਬਹੁਤ ਸੂਝਵਾਨ ਸੰਗਤ ਹੈ ਇੱਥੋਂ ਦੀ, ਇਹ ਸਕੂਲ ਵਾ ਜਿਹੜਾ ਸਕੂਲ ਜਿਹੜੇ ਨੇ, ਜਿਹੜੇ ਪੰਜਾਬ ਦੇ ਟੌਪ ਦੇ ਸਕੂਲ ਬਣਾਉਣੇ ਨੇ, ਉਹਦੇ ਵਾਸਤੇ ਮੇਰੇ ਖਿਆਲ 'ਚ ਮੈਨੂੰ ਐਗਜ਼ੈਕਟ ਨਹੀਂ ਪਤਾ, ਪਰ ਡੇਢ ਦੋ ਕਰੋੜ ਰੁਪਈਆ ਇੱਥੇ ਜਿਹੜੀ ਹੈ ਪ੍ਰਪੋਜ਼ਲ ਹੈ ਉਹ ਬਣੀ ਪਈ ਹੈ। ਬਹੁਤ ਟੌਪ ਦਾ ਸਕੂਲ ਬਣਨਾ ਹੈ ਜਿਹਦੇ ਵਿੱਚ ਪੜ੍ਹਾਈ ਤੇ ਖੇਡਾਂ ਦੋਨਾਂ ਦਾ ਹੋਊਗਾ ਜਿਹੜਾ ਸੁਮੇਲ ਹੋਊਗਾ। ਲਿਆਉਣ ਦੀ ਕੋਸ਼ਿਸ਼ ਕਰਾਂਗੇ ਜਿਹੜਾ ਹਾਕੀ ਦਾ ਵਿੰਗ ਚੱਲ ਰਿਹਾ। ਤੇ ਮੈਂ ਸਮਝਦਾ ਕਿ ਸਾਨੂੰ ਸਾਰਿਆਂ ਨੂੰ ਅੱਜ ਜਿੰਨੀ ਕੁ ਸੰਗਤ ਇੱਥੇ ਆਈ ਸੀ, ਕਿਤੇ ਉਹੋ ਹੀ ਧਾਰ ਲਵੇ ਕਿ ਅਸੀਂ ਆਪਣੇ ਬੱਚਿਆਂ ਨੂੰ, ਅਸੀਂ ਭੈਣ ਭਰਾਵਾਂ ਨੂੰ, ਅਸੀਂ ਰਿਸ਼ਤੇਦਾਰਾਂ ਨੂੰ ਪ੍ਰੇਰਨਾ ਕਿ ਉਹ ਖੇਡ ਮੈਦਾਨ ਦੇ ਵਿੱਚ ਆਉਣ।
ਉਹ ਖੇਡ ਮੈਦਾਨਾਂ 'ਚ ਆ ਕੇ ਇਹ ਨਸ਼ਿਆਂ ਨੂੰ ਤਿਆਗਣ ਔਰ ਸਮਾਜ ਨੂੰ ਇੱਕ ਦੇ ਜਿਹੜੀ ਸੇਧ ਹੈ ਉਹ ਦੇਣ, ਇਹ ਇੱਕ ਮਿਸਾਲ ਬਣਨ। ਔਰ ਇਹੋ ਪਿੰਡ ਹੈ ਜਿੱਥੇ ਕਿ ਇੱਕ ਸਾਡੀ ਜਿਹੜੀ ਸਾਨੂੰ ਜ਼ਰੂਰਤ ਹੈ, ਅੱਜ ਦੀ ਪੀੜ੍ਹੀ ਨੂੰ ਜ਼ਰੂਰਤ ਹੈ, ਬਹੁਤ ਸੋਹਣੀ ਲਾਇਬ੍ਰੇਰੀ ਹੈ ਇੱਥੇ। ਔਰ ਇੱਥੋਂ ਦੇ ਜਿੰਨੇ ਵੀ ਉਸ ਵਿੱਚ ਸ਼ਾਮਲ ਨੇ, ਜਿੰਨੀ ਵੀ ਸੰਗਤ ਸ਼ਾਮਲ ਨੇ, ਮੇਰੇ ਵੀਰ ਸ਼ਾਮਲ ਨੇ, ਉਹ ਬੜੇ ਹੀ ਸੂਝਵਾਨ ਨੇ। ਕਲੱਬ ਬਣਿਆ ਹੋਇਆ ਔਰ ਪ੍ਰੇਰਦੇ ਨੇ ਸਾਡੇ ਸ਼ਹੀਦਾਂ ਦੀਆਂ ਹਿਸਟਰੀਆਂ, ਸਾਡੇ ਗੁਰੂਆਂ ਦੀਆਂ ਹਿਸਟਰੀਆਂ ਸਾਰੀਆਂ ਸਾਂਭੀ ਬੈਠੇ ਨੇ। ਇਹਦੇ ਲਈ ਵੀ ਮੈਂ ਧੰਨਵਾਦੀ ਹਾਂ ਤੇ ਵਧਾਈ ਵੀ ਦਿੰਦਾ ਵਾਂ। ਸੋ ਮੇਰੇ ਵੀਰੋ, ਮੈਂ ਇੱਕ ਥੋੜ੍ਹੀ ਜਿਹੀ ਗੱਲ ਕਬੱਡੀ ਖਿਡਾਰੀਆਂ ਲਈ ਕਰਨਾ ਚਾਹੁੰਦਾ। ਮੇਰੇ ਵੀਰੋ, ਕਬੱਡੀ ਦੇ ਵਿੱਚ ਨੌਕਰੀਆਂ ਬਹੁਤ ਘੱਟ ਨੇ, ਜਦੋਂ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਬੱਚੇ ਜਿਹੜੇ ਨੇ ਉਹ ਕਬੱਡੀ ਵਾਲੇ ਪਾਸੇ ਪਏ ਨੇ। ਮੇਰੇ ਖੁਦ ਦਾ ਐਕਸਪੀਰੀਅੰਸ ਹੈ, ਮੈਂ ਖੁਦ ਦੇਖਿਆ ਕਿ ਬਹੁਤ ਖਿਡਾਰੀ ਕਬੱਡੀ ਦੇ ਨਾਲ, ਕਿਉਂਕਿ ਇਹਨਾਂ 'ਚ ਜਾਨ ਫੁਰਤੀ ਸਭ ਕੁਝ ਹੁੰਦਾ ਹੈ, ਤੇ ਨਾਲ ਦੂਜੀ ਗੇਮ ਨੂੰ ਅਪਣਾਉਂਦੇ ਆ। ਤੁਹਾਡੇ ਸਾਹਮਣੇ ਮਿਸਾਲ ਹੈ ਬਲਵਿੰਦਰ ਸਿੰਘ ਫਿੱਡੂ, ਜਿਹੜਾ ਨੈਸ਼ਨਲ ਸਟਾਈਲ ਵੀ ਖੇਡਦਾ ਸੀਗਾ, ਸ਼ਬਦੇਵ ਸਿੰਘ, ਕੇਵਲ ਸਿੰਘ, ਮਹਿੰਦਰ ਮੋਹਨ ਸਿੰਘ, ਔਰ ਇਸ ਤੋਂ ਇਲਾਵਾ ਜਿਹੜਾ ਦੁਨੀਆ ਦਾ ਮਸ਼ਹੂਰ ਖਿਡਾਰੀ ਪ੍ਰੀਤਮ ਸਿੰਘ ਪ੍ਰੀਤਾ, ਉਹ ਜੈਵਲਿਨ ਖੇਡਦਾ, ਜੈਵਲਿਨ ਸੁੱਟਦਾ ਸੀਗਾ ਤੇ ਨੈਸ਼ਨਲ ਚੈਂਪੀਅਨ ਸੀ, ਔਰ ਜੈਵਲਿਨ ਥਰੋ ਕਰਕੇ ਉਹ ਕਮਾਂਡੈਂਟ ਰਿਟਾਇਰ ਹੋਇਆ ਬੀਐਸਐਫ ਦੇ ਵਿੱਚੋਂ। ਇਸੇ ਤਰ੍ਹਾਂ ਇੱਕ ਹੋਰ ਖਿਡਾਰੀ, ਦੁਨੀਆ ਦਾ ਵੱਡਾ ਖਿਡਾਰੀ ਤੂਫਾਨ ਸਿੰਘ, ਉਹ ਕਬੱਡੀ ਖੇਡ ਰਿਹਾ ਸੀ, ਨਾਲ ਓਲੰਪਿਕਸ ਦਾ ਰੈਸਲਿੰਗ ਦਾ ਗੋਲਡ ਮੈਡਲਿਸਟ ਸੀਗਾ। ਸੋ ਮੇਰੇ ਵੀਰੋ, ਟਰਾਈ ਕਰੋ, ਕਿਸਮਤ ਦਾ ਪਤਾ ਨਹੀਂ ਹੁੰਦਾ। ਥਰੋਆਂ ਦੇ ਵਿੱਚ ਖਾਸ ਤੌਰ ਤੇ ਥੋੜੀ ਰੁਚੀ ਰੱਖੋ ਤਾਂ ਕਿ ਅਸੀਂ ਸਾਨੂੰ ਨਾਲ ਖੇਡਾਂ ਦੇ ਨੌਕਰੀਆਂ ਵੀ ਮਿਲ ਸਕਣ। ਬਾਕੀ ਇਸ ਤਰੀਕੇ ਦੀਆਂ ਰੌਣਕਾਂ ਲੱਗਦੀਆਂ ਰਹਿਣ। ਪੰਜਾਬ ਨੂੰ ਸਿਰਫ ਤੇ ਸਿਰਫ ਬਚਾ ਸਕਦੀਆਂ ਪੜ੍ਹਾਈ ਤੇ ਖੇਡਾਂ, ਦੋ ਚੀਜ਼ਾਂ ਬਚਾ ਸਕਦੀਆਂ ਨੇ। ਸੋ ਇਹ ਬੜਾ ਚੰਗਾ ਲੱਗਿਆ ਇੱਥੇ ਆ ਕੇ। ਸੰਗਤ ਭਾਰੀ ਗਿਣਤੀ ਦੇ ਵਿੱਚ ਬੈਠੀ ਸੀ, ਪਰ ਹੁਣ ਠੰਡ ਦਾ ਮੌਸਮ ਹੋਣ ਕਰਕੇ ਥੋੜੀ ਘੱਟ ਹੈ। ਬਹੁਤ ਚੰਗਾ ਲੱਗਿਆ ਅਸੀਂ ਖੇਡਾਂ ਦੇ ਮੈਦਾਨ ਦੇ ਵਿੱਚ ਆਈਏ ਤੇ ਆਪਣੇ ਬੱਚਿਆਂ ਨੂੰ ਸਹੀ ਰਸਤਾ ਦਿਖਾਈਏ। ਔਰ ਦੂਸਰਾ, ਇਸ ਪੰਚਾਇਤ ਨੂੰ ਜਿੰਨੀਆਂ ਵੀ ਮੰਗਾਂ ਨੇ, ਕਿਉਂਕਿ ਸੂਝਵਾਨ ਪੰਚਾਇਤ ਹੈ, ਪੜ੍ਹੇ ਲਿਖੇ ਲੋਕ ਨੇ ਇੱਥੇ, ਤੇ ਮੈਨੂੰ ਤੇ ਹਮੇਸ਼ਾ ਬੜਾ ਇਹਨਾਂ ਨੇ ਮਾਣ ਦਿੱਤਾ, ਸਾਡੀ ਸੋਚ ਨਾਲ ਜੁੜੇ ਹੈ, ਸਾਡੀ ਸੋਚ ਸਾਂਝੀ ਹੈ, ਤੇ ਮੈਂ ਇਹਨਾਂ ਨੂੰ ਕੋਈ ਕਮੀ ਨਹੀਂ ਰਹਿਣ ਦਾਂਗਾ। ਜਿੰਨੀ ਮੇਰੀ ਸਮਰੱਥਾ ਹੈ, ਇਸ ਪਿੰਡ ਦੀਆਂ ਜਿੰਨੀਆਂ ਵੀ ਮੰਗਾਂ ਹੋਣਗੀਆਂ, ਉਹ ਜਿੰਨੀਆਂ ਵੀ ਗ੍ਰਾਂਟਾਂ ਹੋਣਗੀਆਂ, ਅਸੀਂ ਲਿਆ ਕੇ ਤੇ ਇਸ ਪਿੰਡ ਨੂੰ ਇੱਕ ਖੂਬਸੂਰਤ ਪਿੰਡ ਬਣਾਉਣ ਦੀ ਕੋਸ਼ਿਸ਼ ਕਰਾਂਗਾ ਮੈਂ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।